ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਵੀਰ ਸਿੰਘ ਤੇ ਧੀਰ ਸਿੰਘ ਦਾ ਗੁਰੂ ਘਰ ਪਿੱਛੇ ਦੇਖ ਰਿਹਾ ਹੈ। ਸੋ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਇਸ ਧਰਤੀ ਤੇ ਆਏ ਸੀ, ਉਸ ਵੇਲੇ ਡੱਲੇ ਨੇ ਚਮਕੌਰ ਦੀ ਜੰਗ ਦਾ ਜਦੋਂ ਮਹਾਰਾਜ ਤੋਂ ਜ਼ਿਕਰ ਸੁਣਿਆ, ਮਹਾਰਾਜ ਸੱਚੇ ਪਾਤਸ਼ਾਹ ਨੂੰ ਕਹਿੰਦਾ, ਮਹਾਰਾਜ ਤੁਸੀਂ ਮੈਨੂੰ ਯਾਦ ਕਰਨਾ ਸੀ, ਮੈਂ ਆਪਣੇ ਸੂਰਮੇ ਲੈ ਕੇ ਆਉਂਦਾ, ਬਾਬਾ ਅਜੀਤ ਸਿੰਘ, ਜੁਝਾਰ ਸਿੰਘ ਚਮਕੌਰ ਦੀ ਜੰਗ 'ਚ ਸ਼ਹੀਦ ਨਾ ਹੁੰਦੇ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਹਾ ਵੀ ਅਸੀਂ ਆਪਣੀ ਬੰਦੂਕ ਦਾ ਨਿਸ਼ਾਨਾ ਪਰਖਣਾ, ਵੀ ਆਪਣੇ ਫੌਜ 'ਚੋਂ ਇੱਕ ਬੰਦਾ ਲੈ ਕੇ ਆ। ਜਦੋਂ ਡੱਲਾ ਹਾਕ ਮਾਰਨ ਗਿਆ ਤਾਂ ਕੋਈ ਨਹੀਂ ਆਇਆ। ਕਹਿੰਦਾ ਵੀ ਅਜਾਈਂ ਥੋੜ੍ਹੀ ਮਰਨਾ, ਜੰਗ 'ਚ ਲੜ ਕੇ ਮਰਾਂਗੇ। ਤਾਂ ਦਸਵੇਂ ਪਾਤਸ਼ਾਹ ਨੇ ਕਿਹਾ ਵੀ ਮੇਰੇ ਕੈਂਪ 'ਚ ਜਾ ਕੇ ਹਾਕ ਮਾਰ। ਉਸ ਵੇਲੇ ਇਸ ਸਥਾਨ ਤੇ ਬਾਬਾ ਵੀਰ ਸਿੰਘ, ਧੀਰ ਸਿੰਘ ਦੋਨੋਂ ਪਿਓ ਪੁੱਤ ਪੱਗ ਬੰਨ੍ਹ ਰਹੇ ਸੀ। ਸੋ ਜਦੋਂ ਉਹਨੇ ਹਾਕ ਮਾਰੀ ਸਿੰਘ ਨੇ, ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੱਗੇ ਦੋਨੇ ਸਿੰਘ ਇੱਕ ਦੂਜੇ ਮੂਹਰੇ ਭੱਜਦੇ ਗਏ। ਮਹਾਰਾਜ ਸੱਚੇ ਪਾਤਸ਼ਾਹ ਜੀ ਅੱਗੇ ਜਾ ਕੇ ਖਲੋ ਗਏ। ਮਹਾਰਾਜ ਨੂੰ ਕਹਿੰਦੇ, ਮਹਾਰਾਜ ਪਹਿਲਾਂ ਮੇਰੀ ਛਾਤੀ ਤੇ ਨਿਸ਼ਾਨਾ ਲਾਓ। ਧੀਰ ਸਿੰਘ ਕਹਿੰਦਾ, ਮੇਰੀ ਛਾਤੀ ਤੇ ਨਿਸ਼ਾਨਾ ਲਾਓ। ਦਸਵੇਂ ਪਾਤਸ਼ਾਹ ਨੇ ਦੋਨਾਂ ਦੇ ਸਿਰ ਦੇ ਉੱਤੇ ਨਿਸ਼ਾਨਾ ਕੱਢ ਦਿੱਤਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਡੱਲੇ ਤੇਰੇ ਇਹ ਨਾ ਸੂਰਮਿਆਂ ਕਰਕੇ ਚਮਕੌਰ ਦੀ ਜੰਗ ਨਹੀਂ ਸੀ ਜਿੱਤ ਹੋਣੀ, ਇਹਨਾਂ ਮਰਜ਼ੀਵੜੀ ਸਿੰਘਾਂ ਨੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਦਸ ਲੱਖ ਫੌਜ ਨੂੰ ਮਿੱਟੀ ਦੇ ਵਿੱਚ ਮਿਲਾ ਦਿੱਤਾ। ਇਹਨਾਂ ਸਿੰਘਾਂ ਦੇ ਉੱਤੇ ਸਾਨੂੰ ਮਾਣ ਹੈ। ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਹ ਸੇ ਗਰੀਬ ਕਰੋਰ ਪਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।